ਦੀਆਂ ਨੂੰ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ ਕੰਟੈਂਟ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ ਭਾਜੀ ਇੱਕ ਮਿੰਟ ਹੋਰ ਉਹਨਾਂ ਨੂੰ ਅੱਜ ਅਸੀਂ ਇੱਥੇ ਗੁਰੂ ਘਰ ਦੇ ਵਿੱਚ ਆਏ ਆ ਜਿਸ ਗੁਰੂ ਘਰ ਬਾਰੇ ਚ ਮੁੱਖ ਮੰਤਰੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਦੇ ਇਲਜ਼ਾਮ ਲਗਾਏ ਆ ਜਿਹੜੇ ਕੇ ਬੜੇ ਹੀ ਮੰਦਭਾਗੀ ਗੱਲ ਕੀਤੀ ਐ ਉਹਨਾਂ ਨੇ ਬਿਨਾ ਸੋਚੇ ਸਮਝੇ ਜਾਂ ਕਿਤੇ ਸਿਆਸੀ ਮਜਬੂਰੀ ਕਰਕੇ ਜਾਂ ਆਪਣੇ ਆਪ ਨੂੰ ਕਿਉਂਕਿ ਉਸ ਦਿਨ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਉਧਰ ਤੇ ਧਿਆਨ ਭਟਕਾਉਣ ਵਾਸਤੇ ਚੋਰੀ ਹੋਏ ਸਰੂਪਾਂ ਦਾ ਇਲਜ਼ਾਮ ਇਸ ਸਥਾਨ ਤੇ ਲਗਾਤਾ ਕਿ 169 ਸਰੂਪ ਇੱਥੇ ਪਏ ਐ ਅੱਜ ਜਿਸੀ ਇੱਥੇ ਆਏ ਆ ਪਹਿਲਾਂ ਵੀ ਫਿਰ ਖੈਰ ਆਉਂਦੇ ਰਾਣਾ ਜੀ ਰਾਣਾ ਗੁਰਜੀਤ ਸਿੰਘ ਜੀ ਅਰਵਿੰਦਰ ਸਿੰਘ ਲਾਡੀ ਸਾਹਿਬ ਜੀ ਤੇ ਨਾਲ-ਨਾਲ ਇੱਥੇ ਦੇ ਨਵੇਂ ਸ਼ਹਿਰ ਦੇ ਸਾਬਕਾ ਐਮਐਲਏ ਸਾਹਿਬ ਅੰਗਤ ਜੀ ਮਰਿੰਦਰ ਢਿੱਲੋਂ ਜੀ ਮਦਨ ਲਾਲ ਜਲਾਲਪੁਰ ਜੀ ਕਾਂਗਰਸ ਪਾਰਟੀ ਦੇ ਹੋਰ ਲੀਡਰ ਸਹਿਬਾਨ ਜਿਥੇ ਅਸੀਂ ਆਏ ਆ ਇੱਥੇ ਅਸੀਂ ਮੱਥਾ ਟੇਕ ਕੇ ਅੰਦਰ ਜਾ ਜਾ ਕੇ ਦੇਖਿਆ ਤਾਂ ਪਿਛਲੇ 30 ਸਾਲਾਂ ਤੋਂ ਲਗਾਤਾਰ ਵੱਡੇ ਹਾਲ ਦੇ ਵਿੱਚ 42 ਤੋਂ 45 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਲਗਾਤਾਰ ਪ੍ਰਵਾਹ ਚੱਲ ਰਿਹਾ ਹੈ। ਆਨੰਦ ਆ ਜਾਂਦਾ ਅੰਦਰ ਜਾ ਕੇ। ਫਿਰ ਅਸੀਂ ਅੰਦਰ ਜਾ ਕੇ ਸੱਚਖੰਡ ਵੀ ਦੇਖਿਆ ਜਿੱਥੇ ਗੁਰੂ ਸਾਹਿਬ ਦੇ ਸਰੂਪਾ ਨੂੰ ਸੰਭਾਲਿਆ ਹੋਇਆ ਹੈ। ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਾਰਬਲ ਲਗਾ ਕੇ ਬਿਸਤਰੇ ਗੱਦੇ ਲਗਾ ਕੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਇੱਜ਼ਤ ਮਾਣ ਸਤਕਾਰ ਬਰਕਰਾਰ ਰੱਖ ਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਰੱਖਿਆ ਹੋਇਆ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਇੱਥੇ ਕੋਈ ਡੇਰਾਬਾਦ ਨਹੀਂ ਹੈ ਡੇਰੇ ਤੇ ਕੋਈ ਸਾਧੂ ਨਹੀਂ ਬੈਠਾ ਇੱਥੇ ਇੱਕ ਆਮ ਸੁਧਾਰਨ ਸਿੱਖ ਬੰਦਿਆਂ ਦੀ ਕਮੇਟੀ ਜਿਹੜੀ ਕਿ ਇਹਨਾਂ ਪਿੰਡ ਤੋਂ ਇਕੱਠੀ ਹੋ ਕੇ ਚਲਾ ਰਹੀ ਹੈ ਇੱਥੇ ਦਾ ਪ੍ਰਬੰਧ ਐਨਾ ਵਧੀਆ ਹੈ ਕਿ 1916 ਤੋਂ ਲੈ ਕੇ ਮਤਲਬ 100 ਸਾਲ ਤੋਂ ਵੱਧ ਤੋਂ ਇੱਥੇ ਲੰਗਰ ਦੀ ਪ੍ਰਥਾ ਚੱਲ ਰਹੀ ਹੈ ਲਗਾਤਾਰ ਹਜ਼ਾਰਾਂ ਸੰਗਤਾਂ ਰੋਜ਼ ਲੰਗਰ ਛਕਦੀਆਂ ਲੋਕ ਰਸਦ ਵੀ ਦਿੰਦੇ ਆ ਉਸ ਤੋਂ ਇਲਾਵਾ ਵੀ 5 ਕਰੋੜ ਰੁਪਏ ਦਾ ਲਗਭਗ ਬਜਟ ਹੈ ਜਿਹੜਾ ਕਿ ਲੰਗਰ ਪਰ ਲੱਗਦਾ ਤੇ ਇਸ ਨੂੰ ਰਸੋਖਾਨੇ ਦਾ ਨਾਮ ਦਿੱਤਾ ਹੋਇਆ ਹੈ ਉਹ ਸਾਡੇ ਮੁੱਖ ਮੰਤਰੀ ਧੂਤੂ ਨੂੰ ਕਿਸੇ ਨੇ ਦੱਸਿਆ ਹੋਣਾ ਕਿ ਰਸੋਖਾਨਾ ਉਹ ਇਹ ਤਾਂ ਸਮਝਿਆ ਨਹੀਂ ਕਿ ਰਸੋਖਾਨਾ ਚੀਜ਼ ਕੀ ਆ ਕੀ ਨਾ ਇਹਨੂੰ ਨਾਮ ਦਿੱਤਾ ਉਹ ਕਹਿੰਦਾ ਜੀ ਰਸੋਈ ਵਿੱਚ 169 ਗੁਰੂ ਗ੍ਰੰਥ ਸਾਹਿਬ ਮਿਲੇ ਆ ਸਮਝਦਾ ਹੈ ਨਹੀਂ ਪਤਾ ਲੱਗਿਆ ਨਹੀਂ ਖਾਦੀ ਪੀਤੀ ਵਿੱਚ ਲੇਕਿਨ ਜੋ ਉਹਨਾਂ ਨੇ ਐਕਸ਼ਨ ਕਰਿਆ ਜੋ ਬੋਲਿਆ ਉਹ ਬਹੁਤ ਹੀ ਨਿੰਦਣਯੋਗ ਹੈ আর ਜੀ ਨੇ ਸੰਗਤਾਂ ਦੇ ਫਿਰਦਿਆਂ ਨੂੰ ਥੇਸ ਪਹਚਾਈ ਹੈ ਸਰਕਾਰ ਨੂੰ ਮੁੱਖ ਮੰਤਰੀ ਨੂੰ ਆਪਣੇ ਇਸ ਕਾਰੇ ਤੇ ਮਾਫੀ ਮੰਗਣੀ ਚਾਹੀਦੀ ਏ ਵੈਸੇ ਤਾਂ ਧਾਰਮਿਕ ਭਾਵਨਾਵਾਂ ਨੂੰ ਥੇਸ ਪਹਚਾਉਣ ਦਾ ਪਰਚਾ ਬਣਦਾ ਉਹਦੇ ਤੇ ਲੇਕਿਨ ਐਸੀ ਕਹਿਣੇ ਕਿ ਪਰਚਾ ਕਰਨਾ ਕਰਾਉਣਾ ਕਿਹਨੇ ਹੈ ਸਰਕਾਰ ਇਹਨਾਂ ਦੀ ਹੈ ਪਰ ਉਹਨੂੰ ਮਾਫੀ ਜ਼ਰੂਰ ਮੰਗਣੀ ਚਾਹੀਦੀ ਏ ਇਹਦੀ ਆਦਤ ਹੈ ਕਿ ਇੱਕ ਵਾਰ ਬਿਨਾਂ ਮਤਲਬ ਦੇ ਪੈ ਜਾਣਾ ਲਗਾਤਾਰ ਇਹ ਬੰਦਾ ਸਿੱਖ ਕੌਮ ਦੇ ਖਿਲਾਫ ਬੋਲਦਾ ਰਿਹਾ ਜਥੇਦਾਰ ਸਾਹਿਬ ਨੂੰ ਐਸਜੀਪੀਸੀ ਨੂੰ ਤੇ ਯਾਦ ਉਹਨਾਂ ਨੇ ਸਿੱਧਿਆ ਫਿਰ ਭਿੱਜੀ ਬਿੱਲੀ ਬਣ ਕੇ ਉੱਥੇ ਬੈਠ ਗਿਆ ਫੇਰ ਵੀ ਰੱਸੀ ਤਾਂ ਜੜ ਗਈ ਬਟ ਨਹੀਂ ਗਿਆ ਫੇਰ ਵੀ ਕਿਥੈਲਾ ਜਾ ਲੈ ਗਿਆ ਕਹੇ ਜੀ ਮੇਰੇ ਕੋਲ 2000 ਤੁਹਾਡੇ ਖਿਲਾਫ ਸ਼ਿਕਾਇਤ ਆ ਵੀ ਜੇ 2000 ਸ਼ਿਕਾਇਤਾਂ ਸੀ ਤੂੰ 3-4 ਸਾਲ ਦਾ ਕੀ ਕਰਦਾ ਸੀ ਗੱਡੀ ਤਾਂ ਇੱਕ ਵੀ ਨਹੀਂ ਤੂੰ ਇਹ ਬੰਦੇ ਜਿਹੜੇ ਇਹਨਾਂ ਨੂੰ ਸਿੱਖ ਰਿਹਾ ਰਹਿਤ ਮਰਿਆਦਾ ਦਾ ਨਾਮ ਕੁਝ ਪਤਾ ਹੈ ਨਾ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਹੈ ਆਰਐਸਐਸ ਅਤੇ ਕੇਜਰੀਵਾਲ ਦੀ ਸ਼ਹਿਤ ਇਹ ਮੁੱਖ ਮੰਤਰੀ ਵਾਰ-ਵਾਰ ਸਿੱਖ ਧਰਮ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਕਰਦਾ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਦਾ ਰਿਹਾ ਐਸਜੀਪੀਸੀ ਦੇ ਖਿਲਾਫ ਬੋਲਦਾ ਰਿਹਾ ਹੁਣ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਰਾਜਾ ਸਾਹਿਬ ਦਾ ਇੱਥੇ ਦਰਬਾਰ ਇਸ ਵਿੱਚ ਵੀ ਉਸਨੇ ਗਲਤ ਬੋਲਿਆ ਔਰ ਗਲਤ ਅਲੀਗੇਸ਼ਨ ਲਗਾਏ ਜਿੰਨੀ ਸੰਭਾਲ ਗੁਰੂ ਸਾਹਿਬ ਦੀ ਇੱਜ਼ਤ ਮਾਣ ਮਰਿਆਦਾ ਦੇ ਨਾਲ ਇੱਥੇ ਹੁੰਦੀ ਹੈ ਸ਼ਾਇਦ ਹੋਰ ਕਈ ਜਗ੍ਹਾ ਨਾ ਹੁੰਦੀ ਹੋ ਜਿੰਨਾ ਵਧੀਆ ਲੰਗਰ ਇੱਥੇ ਚੱਲ ਰਿਹਾ ਹੈ ਹਜ਼ਾਰਾਂ ਸੰਗਤਾਂ ਛਕਦੀਆਂ ਜਿਹਦੇ ਕਰਕੇ ਰਸੋਈ ਖਾਨਾ ਇਸ ਦਾ ਨਾਮ ਰਾਜਾ ਸਾਹਿਬ ਨੇ ਰੱਖਿਆ ਸੀ 19 100 ਸਾਲ ਪਹਿਲਾਂ ਉਹਨਾਂ ਲੰਗਰ ਸ਼ਹਿਰ ਕਿਤੇ ਹੋਰ ਨਾ ਵਰਤਦਾ ਹੋਵੇ ਮੈਂ ਧੰਨਵਾਦੀਆਂ ਇੱਥੇ ਦੀ ਕਮੇਟੀ ਦਾ ਜਿਹੜੀ ਐਨੀ ਵਧੀਆ ਟੰਗ ਦੇ ਨਾਲ ਪ੍ਰਬੰਧ ਕਰਕੇ ਇੱਥੇ ਗੁਰੂ ਸਾਹਿਬ ਦੀ ਬਾਣੀ ਦੇ ਜਾਪ ਕਰਾਉਂਦੇ ਆਂ ਬਾਹਰੋਂ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਲਗਾਤਾਰ ਪਾਠ ਕਰਾਉਂਦੀਆਂ ਲਗਾਤਾਰ 42 ਤੋਂ 45 ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਰੱਬੀ ਬਾਣੀ ਦੇ ਪਾਠ ਅਖੰਡ ਪਾਠ ਇਹਦੇ ਚੱਲਦੇ ਰਹਿੰਦੇ ਉਹਨਾਂ ਦਾ ਪ੍ਰਵਾਸ ਲਗਾਤਾਰ ਚੱਲ ਆ ਰਿਹਾ ਹੁੰਦਾ ਅਜਿਹੀ ਜਗ੍ਹਾ ਵਿੱਚ ਬੈਠਣਾ ਵੀ ਧਨ ਭਾਗ ਵਾਲਿਆਂ ਨੂੰ ਮਿਲਦਾ ਭਾਗਾਂ ਵਾਲਿਆਂ ਨੂੰ ਮਿਲਦਾ ਹੈ ਸੋ ਮੁੱਖ ਮੰਤਰੀ ਆਪਣੀ ਗੱਲ ਦਾ ਮਾਫੀ ਮੰਗੇ ਤੇ ਜਿਹੜਾ ਕਮੇਟੀ ਪਰ ਐਲੀਗੇਸ਼ਨ ਲਗਾਈ ਉਹਨਾਂ ਨੂੰ ਵਾਪਸ ਲਵੇ ਨਹੀਂ ਸੰਗਤਾਂ ਚ ਰੋ ਜਿਹੜਾ फडਕ ਰਿਹਾ ਇਹ ਜਾਦਾ ਵੀ फडਕ ਸਕਦਾ ਚੰਨੀ ਚ ਜਿਹੜਾ ਇਹਨੇ ਇਹ ਬਿਆਨ ਦਿੱਤੇ ਨੇ ਮੁੱਖ ਮੰਤਰੀ ਵੱਲੋਂ ਕੀ ਇਹਨਾਂ ਦੀ ਆਪਣੀ ਸੋਚ ਹੈ ਜਾਂ ਐਸਆਈਟੀ ਦੀ ਰਿਪੋਰਟ ਤੇ ਜਾਂ ਮੈਂ ਪਹਿਲਾਂ ਕਿਹਾ ਮੈਂ ਪਹਿਲਾਂ ਕਿਹਾ ਇਹ ਆਰਐਸਐਸ ਤੇ ਕੇਜਰੀਵਾਲ ਐਂਡ ਕੰਪਨੀ ਦੀ ਸੋਚ ਹੈ ਸਿੱਖ ਕੌਮ ਦੇ ਖਿਲਾਫ ਗੱਲਾਂ ਕਰਨੀਆਂ ਕਾਰਵਾਈਆਂ ਕਰਾਉਣੀਆਂ ਤੇ ਸਿੱਖ ਕੌਮ ਨੂੰ ਖੇਸ ਪਚੌੜੀ ਕੀ ਇਹ ਕਰਦਾਰ ਕੁਛ ਨਹੀਂ ਹੋ ਰਹੀ ਇਹ ਇਹ ਮੈਂ ਕਹਿੰਦਾ ਕਿ ਇਹ ਮਸੰਦ ਟੱਕਰਿਆ ਉਹਨਾਂ ਨੂੰ ਤੇ ਇਹਦੇ ਰਾਹੀਂ ਅੱਜ ਸਿੱਖ ਕੌਮ ਨੂੰ ਇਹ ਦੰਦ ਦਿਖਾਉਂਦਾ ਰਹਿੰਦਾ ਚਿਹੜਾ ਦਿੰਦਾ ਰਹਿੰਦਾ ਇਹ ਸਮਝ ਜਵੇ ਬਾਜ਼ ਆ ਜਵੇ ਜਿਸ ਤਰ੍ਹਾਂ ਉੱਥੇ ਭਿੱਜੀ ਬਿੱਲੀ ਬਣ ਕੇ ਗਿਆ ਸੀ ਇੱਕ ਦਿਨ ਇੱਥੇ ਵੀ ਆਉਣਾ ਪੈਣਾ ਹੈ ਨਿਕਸਾਨ ਬਾਤ ਹੋਦਾ ਹਮੇਸ਼ਾ ਨਾਲ ਫੇਰੀ ਹੋਈ ਹੈ ਜੇਦੀ ਮੁਲਾਕਾਤ ਹੋਈ ਹੈ ਪੰਜਾਬ ਦੇ ਕੋਈ ਮੁੱਦੇ ਮੈਂ ਕੀ ਨਾ ਚੁਣੂ ਉਹ ਆ ਪੰਜਾਬ ਦੇ ਮੁੱਦਿਆਂ ਦੇ ਨਾਲ ਉੱਥੇ ਤੇ ਕੋਈ ਹੋਰ ਇਹੀ ਜੀ ਗੁਰਤੀ ਲੈ ਕੇ ਆ ਗਿਆ ਹੋਣਾ ਫੇਰ ਉਹ ਸਿੱਖ ਕੌਮ ਨੂੰ ਆ ਕੇ ਕੁਝ ਨਾ ਕੁਝ ਬੋਲੇਗਾ ਫੇਰ ਪੰਜਾਬ ਦਾ ਕੋਈ ਨੁਕਸਾਨ ਕਰੇਗਾ ਫੇਰ ਪੰਜਾਬ ਦੇ ਵਿੱਚ ਕਤਲ ਉਗਾਰ ਤੇ ਵਧੇਗੀ ਫੇਰ ਕਤਲ ਹੋਣਗੇ ਫੇਰ ਬੰਬ ਚੱਲਣਗੇ ਇੱਥੇ ਸਾਡੇ ਹੀਰੋ ਮੁੰਡੇ ਮਾਰਤੇ ਨੌਜਵਾਨ ਰੋਜ਼ ਬੁਰਸ਼ਾ ਕਰਦੀ ਹੁੰਦੀ ਹੈ ਉੱਥੇ ਜਾਂ ਵੀ ਜਾਂਦਾ ਤਾਂ ਆ ਕੇ ਉਹਰੇ ਕੁਝ ਨਾ ਕੁਝ ਗਲਤ ਹੀ ਹੁੰਦਾ ਚੰਗਾ ਨਹੀਂ ਕਰਦਾ ਚੰਨੀ ਸਿਆਸੀ ਚੰਨੀ ਚੰਨੀ ਸਿਆਸੀ ਮਸਲੇ ਹੱਲ ਕਰਾਉਂਦਾ ਸੀ ਇਹ ਧਾਰਮਿਕ ਮਸਲਾ ਵੀ ਹੱਲ ਕਰਾਉਂਦਾ ਸੀ ਧਾਰਮਿਕ ਮਸਲਾ ਹਾਲੀ ਹੈ ਤੁਸੀਂ ਦੇਖੋ ਕਿ ਮੁੱਖ ਮੰਤਰੀ ਨੇ ਜਾਂ ਇਹ ਜਿਹੜੀ ਉਹਦੀ ਕੰਪਨੀ ਕੇਜਰੀ ਵਾਰਲਡ ਕੰਪਨੀ ਉਹਨੇ ਸੋਚਿਆ ਨਹੀਂ ਹੋਣਾ ਕਿ ਕਾਂਗਰਸ ਦੇ ਸਟੇਜ ਤੋਂ ਵੀ ਐਸਜੀਪੀਸੀ ਤੇ ਜਥੇਦਾਰ ਸਾਹਿਬ ਦਾ ਸਬਰਥਨ ਹੋਏਗਾ ਦੰਦਾਂ ਨੂੰ ਸਿਕੜੀਆਂ ਆ ਗਈਆਂ ਦੂਸਰੇ ਦਿਨੇ ਭਿੱਜੀ ਬਿੱਲੀ ਬਣ ਕੇ ਗਿਆ ਮਸਲੇ ਸਾਰੇ ਹੀ ਹੱਲ ਕਰਾਵਾਂਗੇ